ਪਹਿਲਾਂ ਤਾਂ ਧੰਨਵਾਦ ਕਰਨਾ ਚਾਹੁੰਦਾ ਮੈਂ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ, ਜਿਨ੍ਹਾਂ ਨੇ ਪੰਥ ਲਈ ਜਿਹੜਾ ਉੱਥੋਂ ਆਪਦਾ ਕੈਂਡੀਡੇਟ ਜਿਹੜਾ ਉਹ ਹਟਾ ਕੇ ਜਿਹੜਾ ਭਾਈ ਅਮ੍ਰਿਤਪਾਲ ਸਿੰਘ ਖਾਲਸਾ ਨੂੰ ਸਪੋਰਟ ਕੀਤੀ। ਸ਼ਰੇਆਮ ਭਾਵੇਂ ਲੋਕ ਨਾ ਨਿਤਰਨ, ਪਰ ਅੰਦਰ ਖਾਤੇ ਜਿਹੜੇ ਆ ਲੋਕ ਸਾਰੇ ਹੀ ਸਾਰੇ ਭਾਈ ਅਮ੍ਰਿਤਪਾਲ ਸਿੰਘ ਖਾਲਸਾ ਨੂੰ ਸਪੋਰਟ ਕਰਨਗੇ। ਬਾਕੀ ਅਕਾਲੀ ਦਲ ਜਿਹੜੀ ਉਹ ਪੰਥਕ ਪਾਰਟੀ ਆ, ਤੇ ਉਮੀਦ ਵੈਸੇ ਉਹਨਾਂ ਤੋਂ ਵੀ ਇਹੀ ਸੀ ਕਿ ਉਹ ਆਪਦੀ ਸੀਟ ਆ ਜਿਹੜੀ ਛੱਡ ਕੇ ਇਹਨਾਂ ਨੂੰ ਸਪੋਰਟ ਕਰਦੇ ਇੱਕ ਪੰਥਕ ਤੌਰ ਤੇ, ਕਿਉਂਕਿ ਉਹ ਕਹਿੰਦੇ ਆ ਕਿ ਅਸੀਂ ਪੰਥਕ ਆ। ਪਰ ਚਲੋ ਉਹ ਉਹਨਾਂ ਦੀ ਮਰਜ਼ੀ ਆ, ਕੋਈ ਕਿਸੇ ਨਾ ਕਿਸੇ ਦੇ ਖੜਨ ਨਾਲ ਕੋਈ ਫਰਕ ਨਹੀਂ ਪੈਣਾਗਾ, ਕਿਉਂਕਿ ਹਰ ਥਾਂ ਤੇ ਕਿਤੇ ਨਾ ਕੋਈ ਕੈਂਡੀਡੇਟ ਕੋਈ ਨਾ ਕੋਈ ਹਰ ਥਾਂ ਤੇ ਖੜਦਾ ਹੀ ਹੁੰਦਾ, ਪਰ ਜਿਹਨੇ ਜਿੱਤਣਾ ਉਹਨੇ ਜਿੱਤ ਹੀ ਜਾਣਾ। ਤੇ ਉੱਥੇ ਸੋਸ਼ਲ ਮੀਡੀਆ ਤੇ ਕਾਫੀ ਜਿਹੜੀਆਂ ਉਹ ਗੱਲਾਂ ਇਹ ਵੀ ਹੁੰਦੀਆਂ ਕਿ ਪਿਛਲੇ ਪਿਛਲੇ ਸਮੇਂ ਤੋਂ ਲੈ ਕੇ ਹੁਣ ਦੇ ਸਮੇਂ ਤੱਕ ਬਹੁਤ ਸਾਰੀਆਂ ਜਿਹੜੀਆਂ ਆਪਸ ਵਿੱਚ ਮਤਭੇਦ ਵੀ ਕਈਆਂ ਦੇ ਪੈਦਾ ਹੋਏ ਆ, ਪਰ ਮੈਂ ਉਮੀਦ ਕਰਦਾ ਕਿ ਮਤਭੇਦ ਛੱਡ ਕੇ ਇਸ ਵਾਰ ਜਿਹੜਾ ਉਹ ਭਾਈ ਅਮ੍ਰਿਤਪਾਲ ਸਿੰਘ ਖਾਲਸਾ ਦੇ ਹੱਕ ਦੇ ਵਿੱਚ ਆਉਣਾ ਚਾਹੀਦਾ। ਕਿ ਵਲਟੋਹਾ ਸਾਹਿਬ ਕਹਿੰਦੇ ਸੀ ਕਿ ਕਿ ਭਾਈ ਜਿਹੜੇ ਪਿੱਛੇ ਬੰਦੀ ਸਿੰਘ ਆ, ਜਿਹੜੇ ਸ਼ੁਰੂ ਤੋਂ ਜਿਹੜੇ ਜੇਲ੍ਹਾਂ ਦੇ ਵਿੱਚ ਬੰਦ ਆ, ਫਿਰ ਉਹਨਾਂ ਉਹਨਾਂ ਲਈ ਕੀ, ਉਹਨਾਂ ਦਾ ਕੀ ਕੰਟਰੀਬਿਊਸ਼ਨ? ਮੈਂ ਤਾਂ ਇਹ ਬੇਨਤੀ ਕਰਦਾ ਕਿ ਜਿਵੇਂ ਵੀ ਤਿਵੇਂ ਵੀ ਜੇ ਆਪਣੇ ਨੌਜਵਾਨ ਬਾਹਰ ਆਉਂਦੇ ਆ, ਬੰਦੀ ਸਿੰਘ ਬਾਹਰ ਆਉਂਦੇ ਆ, ਕਿਸੇ ਵੀ ਤਰ੍ਹਾਂ, ਹੁਣ ਸਿਮਰਨਜੀਤ ਸਿੰਘ ਮਾਨ ਵੀ ਬਾਹਰ ਆਏ ਆ, ਵੋਟਾਂ ਦੇ ਵਿੱਚ ਉਹਨਾਂ ਨੂੰ ਜਿਤਾਇਆ ਗਿਆ ਸੀਗਾ। ਸੋ ਮੈਂ ਤਾਂ ਕਹਿੰਦਾ ਜਿਹੜੇ ਬੰਦੀ ਸਿੰਘ ਆ ਪਿਛਲੇ ਲੰਮੇ ਸਮੇਂ ਤੋਂ ਜੇਲ੍ਹਾਂ ਦੇ ਵਿੱਚ ਆ, ਉਹਨਾਂ ਨੂੰ ਵੀ ਇਸੇ ਤਰ੍ਹਾਂ ਜਿਹੜਾ ਉਹ ਬਾਹਰ ਕਢਵਾਇਆ ਜਾਵੇ।
ਤੇ ਇਸ ਯੂਨੀਅਨ ਵੱਲੋਂ ਆਉਣ ਵਾਲੀਆਂ ਆਗਾਮੀ ਚੋਣਾਂ ਦੇ ਵਿੱਚ ਭਾਈ ਅਮ੍ਰਿਤਪਾਲ ਸਿੰਘ ਜੀ ਦਾ ਸਹਿਯੋਗ ਕੀਤਾ ਜਾਊਗਾ, ਭਾਵੇਂ ਉਹ ਵੋਟਾਂ ਰਾਹੀਂ ਹੈ, ਭਾਵੇਂ ਪ੍ਰਚਾਰ ਰਾਹੀਂ ਹੈ। ਸੋ ਮੈਂ ਕਿਉਂਕਿ ਨੌਜਵਾਨ ਆ ਪੰਜਾਬ ਦੇ, ਤੇ ਪੰਜਾਬੀਆਂ ਦਾ ਪਹਿਲਾ ਮਨੋਰਥ ਹੈ ਕਿ ਇਸ ਕੌਮ ਦੀ, ਇਸ ਪੰਜਾਬੀਅਤ ਦੀ ਤੇ ਪੰਜਾਬ ਦੀ ਸੇਵਾ ਕਰਨਾ। ਸੋ ਇਸ ਵਿਚਾਰਧਾਰਾ ਨੂੰ ਜਿਹੜਾ ਹੈਗਾ ਮੁੱਖ ਰੱਖਦੇ ਹੋਏ ਇਸ ਜਥੇਬੰਦੀ ਵੱਲੋਂ ਇਹ ਫੈਸਲਾ ਕੀਤਾ ਗਿਆ ਤੇ ਸਾਰੇ ਤਕਰੀਬਨ ਜਿੰਨੇ ਵੀ ਮੈਂਬਰ ਸਹਿਬਾਨ ਹੈ ਉਹ ਇਹਦੇ ਨਾਲ ਸਹਿਮਤ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪਿਛਲੇ ਲੰਮੇ ਸਮੇਂ ਤੋਂ ਨੌਜਵਾਨਾਂ ਦੀ ਇਹ ਜਥੇਬੰਦੀ ਜਿਹੜੀ ਆ ਉਹ ਵਰਕ ਕਰ ਰਹੀ ਆ, ਕਿਸਾਨ ਯੂਨੀਅਨ ਏਕਤਾ ਫਤਿਹ। ਸੋ ਮਸਲਾ ਅੱਜ ਇਸ ਮਸਲੇ ਤੇ ਮੀਟਿੰਗ ਕੀਤੀ ਗਈ ਆ ਕਿ ਸ਼੍ਰੀ ਖਡੂਰ ਸਾਹਿਬ ਜਿਹੜਾ ਭਾਈ ਅਮ੍ਰਿਤਪਾਲ ਸਿੰਘ ਖਾਲਸਾ ਜਿਹੜੇ ਆ ਉਹ ਰਾਜਨੀਤੀ ਦੇ ਵਿੱਚ ਤੇ ਵੋਟਾਂ ਦੇ ਵਿੱਚ ਜਿਹੜਾ ਉਹ ਉਤਰੇ ਆ, ਸੋ ਉਹਨਾਂ ਦੀ ਸਪੋਰਟ ਲਈ ਸਾਰੇ ਨੌਜਵਾਨ ਅਸੀਂ ਪਹਿਲਾਂ ਵੀ ਸਪੋਰਟ ਕਰਦੇ ਰਹੇ ਆ, ਕਿਉਂਕਿ ਜਦੋਂ ਉਹਨਾਂ ਦੀ ਫੜੋ ਫੜਾਈ ਸ਼ੁਰੂ ਹੋਈ ਸੀ ਉਦੋਂ ਵੀ ਸਾਨੂੰ ਚੱਕਿਆ ਗਿਆ ਸੀ, ਅਸੀਂ ਵੀ ਜਿਹੜਾ ਉਹ ਫਰੀਦਕੋਟ ਜੇਲ੍ਹ ਦੇ ਵਿੱਚ ਰਹੇ ਆ। ਸੋ ਸ਼ੁਰੂ ਤੋਂ ਸਪੋਰਟ ਕਰਦੇ ਸੀ ਪੰਥ ਖਾਤਰ, ਕਿਉਂਕਿ ਕਿਉਂ ਸਪੋਰਟ ਕਰਦੇ ਸੀ?